ਸਤਲੁਜ ਦਰਿਆ ਦੇ ਪਾਣੀ ਦੇ ਚੜ੍ਹਾਅ ਕਾਰਨ ਭੋਲੇਵਾਲ ਕਦੀਮ ਪਿੰਡ ਦੇ ਦਰਜਨਾਂ ਘਰਾਂ ਵਿੱਚ ਪਾਣੀ ਵਿੱਚ ਡੁੱਬ ਗਏ ਹਨ। ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਸਰਕਾਰ ਨੇ ਬਰਸਾਤੀ ਮੌਸਮ ਨੂੰ ਦੇਖਦਿਆਂ ਸਮੇਂ ਸਿਰ ਹੌਲੀ-ਹੌਲੀ ਪਾਣੀ ਨਹੀਂ ਛੱਡਿਆ, ਜਿਸ ਨਾਲ ਅਚਾਨਕ ਵਧਿਆ ਪਾਣੀ ਖੇਤਾਂ ਤੇ ਘਰਾਂ ਵਿੱਚ ਵੜ ਗਿਆ। ਕਰੋੜਾਂ ਰੁਪਈਆਂ ਦੀ ਫਸਲ ਨੁਕਸਾਨੀ ਹੋ ਗਈ। ਪਿੰਡ ਦੇ ਸਰਪੰਚ ਮੁਤਾਬਿਕ ਲਗਭਗ 50 ਤੋਂ 60 ਗਰੀਬ ਪਰਿਵਾਰ ਪ੍ਰਭਾਵਿਤ ਹਨ, ਜਿਨ੍ਹਾਂ ਨੂੰ ਸਰਕਾਰੀ ਸਹੂਲਤਾਂ ਨਹੀਂ ਮਿਲ ਰਹੀਆਂ। ਉਹ ਮੁਆਵਜ਼ੇ ਤੇ ਰਾਹਤ ਸਮੱਗਰੀ ਦੀ ਮੰਗ ਕਰ ਰਹੇ ਹਨ। ਪਿੰਡ ਵਾਸੀਆਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਭਵਿੱਖ ਵਿੱਚ ਸਮੇਂ ਸਿਰ ਪਾਣੀ ਛੱਡ ਕੇ ਅਜਿਹੀ ਸਥਿਤੀ ਤੋਂ ਬਚਾਅ ਕੀਤਾ ਜਾਵੇ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਨਾਮ ਹੈ ਜੀ?
ਮੇਰਾ ਨਾਮ ਨਵਦੀਪ ਕੌਰ ਆ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਭੋਲੇਵਾਲ ਕਦੀਮ ਆ।
ਪੜ੍ਹਦੇ ਹੋ?
ਹਾਂਜੀ, ਮੈਂ BA ਕਰਦੀ ਹਾਂ, ਸੈਕਿੰਡ ਈਅਰ ਕੰਪਲੀਟ ਹੋ ਗਿਆ, ਹੁਣ ਮੈਂ ਥਰਡ ਈਅਰ ਦੀ ਸਟਾਰਟਿੰਗ 'ਚ ਹਾਂ।
ਇਹ ਘਰ ਤੁਹਾਡਾ ਆਪਣਾ?
ਹਾਂਜੀ, ਸਾਡਾ ਆਪਣਾ ਘਰ ਹੈ। ਇਹ 'ਚ ਅਸੀਂ ਪੰਜ ਜਣੇ ਰਹਿੰਦੇ ਹਾਂ, ਤਿੰਨ ਮੇਰੀਆਂ ਭੈਣਾਂ, ਵੱਡੀ ਮੈਂ ਆ, ਦੋ ਮੇਰੇ ਤੋਂ ਛੋਟੀਆਂ ਤੇ ਮੇਰੇ ਮਦਰ ਫਾਦਰਸ।
ਕੀ ਕਰਦੇ ਨੇ?
ਹਾਂਜੀ, ਮੇਰੇ ਫਾਦਰ ਦਿਹਾੜੀ ਜੋਤਾ ਕਰਦੇ ਆ, ਮੇਰੇ ਮਦਰਸ ਵੀ ਸੇਮ ਲੇਬਰ ਹੀ ਆ ਦੋਨੋਂ।
ਅੱਛਾ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜੋ ਹਾਲਾਤ ਨੇ ਘਰ ਦੇ ਜੋ?
ਘਰ ਦੇ ਹਾਲਾਤਾਂ ਬਾਰੇ ਜੇ ਤੁਸੀਂ ਪੁੱਛੋ, ਘਰ ਦੇ ਕੋਈ ਹਾਲਾਤ ਨਹੀਂ ਕੋਈ ਬਿਆਨ ਕਰਨ ਯੋਗ ਨਹੀਂ ਹੈ। ਜੋ ਸਾਡਾ ਸਮਾਨ ਆ, ਸਾਡੇ ਡਾਕੂਮੈਂਟਸ ਵਗੈਰਾ, ਹਰ ਚੀਜ਼ ਸਾਡੀ ਗਠੜੀਆਂ 'ਚ ਬੰਨ੍ਹ ਕੇ ਸੇਵ ਕੀਤੀ, ਪਰ ਫਿਰ ਵੀ ਉਹ ਚੀਜ਼ਾਂ ਨਹੀਂ, ਫੈਸਿਲਿਟੀਜ਼ ਮਤਲਬ ਪ੍ਰੋਪਰ ਸਾਨੂੰ ਮਿਲ ਵੀ ਨਹੀਂ ਰਹੀਆਂ ਅਤੇ ਉਹ ਚੀਜ਼ਾਂ ਫਿਰ ਵੀ ਸਾਡੀਆਂ ਸੇਵ ਨਹੀਂ ਹੈਗੀਆਂ। ਪਾਣੀ ਵਿੱਚ ਪੈ ਰਿਹਾ ਵਾ, ਹਰ ਚੀਜ਼ ਸਾਡੀ ਸਿੱਲੀ ਆ, ਕੋਈ ਖਾਣਾ ਕੋਈ ਪ੍ਰੋਪਰ ਸਾਡੀ ਕੋਈ ਵੀ ਚੀਜ਼ ਪ੍ਰੋਪਰ ਨਹੀਂ ਬਚੀ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ, ਬਾਰਿਸ਼ ਰੈਗੂਲਰ ਹੀ ਹੋਣ ਕਰਕੇ ਸਾਡਾ ਕੋਈ ਵੀ ਸਮਾਨ ਸੇਫ ਨਹੀਂ ਹੈਗਾ, ਕੋਈ ਵੀ ਸਮਾਨ ਸੁੱਕਾ ਨਹੀਂ ਹੈਗਾ। ਕਹਿਣ ਦਾ ਭਾਵ ਆ, ਸਾਡੇ ਦੋ ਕਮਰੇ ਆ, ਦੋਨੋਂ ਹੀ ਬੇਰਹਿਮੀ ਨਾਲ ਚੋ ਰਹੇ ਆ। ਸਾਡੇ ਬੈੱਡ ਵਗੈਰਾ, ਕੁਰਸੀਆਂ ਵਗੈਰਾ, ਕੁਛ ਸਾਡੇ ਪੈਣ ਲਈ ਬਿਸਤਰੇ ਵੀ ਸੁੱਕੇ ਨਹੀਂ ਬਚੇ। ਔਰ ਜਿਹੜੀਆਂ ਸਾਡੀਆਂ ਬਾਹਰ ਟੀਨਾਂ ਪਾਈਆਂ ਨੇ, ਇਹਦੇ ਥੱਲੇ ਅਸੀਂ ਰਾਤ ਨੂੰ ਸੌਂਦੇ ਹਾਂ। ਰਾਤ ਨੂੰ ਜਿਵੇਂ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਮੌਸਮ ਜ਼ਿਆਦਾ ਖਰਾਬ ਹੋਣ ਕਰਕੇ ਰਾਤ ਨੂੰ ਡੇਲੀ ਮੀਂਹ ਆਉਂਦਾ ਆ, ਔਰ ਮੀਂਹ ਆਉਣ ਕਰਕੇ ਇੱਥੇ ਵੀ ਸਾਨੂੰ ਪੰਜ ਜਾਣੇ ਆ ਸਰ ਅਸੀਂ, ਇੱਥੇ ਪੈਣ ਦੀ ਤੁਹਾਨੂੰ ਪਤਾ ਪ੍ਰੋਬਲਮ ਆਉਣੀ ਆ। ਘੱਟੋ ਘੱਟ ਤਿੰਨ ਮੰਜੇ ਡਹਿੰਦੇ ਆ, ਬਾਛੜ ਆਉਂਦੀ ਆ, ਬਾਛੜ ਨਾਲ ਸਾਡੇ ਬਿਸਤਰੇ ਰਹਿੰਦੇ ਵੀ ਡੱਲ ਹੋ ਜਾਂਦੇ, ਅਸੀਂ ਬੈਠ ਕੇ ਰਾਤ ਕੱਟਦੇ ਹਾਂ। ਬਹੁਤ ਘੱਟ ਸੌਣਾ ਮਿਲਦਾ ਸਾਨੂੰ ਰਾਤ ਨੂੰ। ਦਿਨੇ ਵੀ ਬਸ ਸਾਡੇ ਦਿਨੇ ਫਲੱਡ ਦਾ ਕਰਕੇ, ਜਿੱਦਾਂ ਤੁਹਾਨੂੰ ਪਤਾ ਹੀ ਆ ਪਾਣੀ ਬਹੁਤ ਆਇਆ ਹੋਇਆ ਵਾ ਦਿਨੇ, ਉਹਦਾ ਕਰਕੇ ਸਾਨੂੰ ਬਹੁਤ ਮਤਲਬ ਟੈਨਸ਼ਨ 'ਚ ਰਹਿੰਦੇ ਹਾਂ, ਕਿਉਂਕਿ ਦਰਿਆ ਦੇ ਬਿਲਕੁਲ ਲਾਗੇ ਕਰਕੇ ਟੈਨਸ਼ਨ ਤਾਂ ਹੋਣੀ ਆ। ਛੋਟੇ ਛੋਟੇ ਬੱਚੇ ਆ, ਖਾਣਾ ਵੀ ਆ, ਬਹੁਤ ਕੁਛ ਦੇਖਣਾ ਪੈਂਦਾ ਆ। ਹਾਂਜੀ।
ਤੇ ਜਿਹੜੇ MLA ਆ ਪਹੁੰਚੇ ਉਰੇ? MLA ਸਾਹਿਬ ਪਹੁੰਚੇ ਕੋਈ?
ਹਾਂਜੀ, ਫੈਸਿਲਿਟੀਜ਼ ਵੀ ਮਿਲ ਰਹੀਆਂ ਨੇ ਸਾਨੂੰ, ਅਫਸਰ ਪਹੁੰਚ ਰਹੇ ਨੇ, ਬਹੁਤ ਹੈਲਪ ਕਰ ਰਹੇ ਨੇ, ਬਹੁਤ ਮਿਹਰਬਾਨੀ ਉਹਨਾਂ ਦੀ, ਸ਼ੁਕਰਾਨਾ ਤੁਹਾਡਾ, ਧੰਨਵਾਦ ਆ। ਪਹੁੰਚ ਰਹੇ ਆ, ਮਿਲ ਰਹੀਆਂ ਸਾਨੂੰ ਫੈਸਿਲਿਟੀਜ਼।
ਤੇ ਹੁਣ ਕਿਹੜੀ ਕਿਹੜੀ ਚੀਜ਼ ਤੁਹਾਨੂੰ ਇਸ ਤਰ੍ਹਾਂ ਮਿਲ ਚੁੱਕੀ ਹੈ ਹੁਣ ਤੱਕ?
ਹੁਣ ਤੱਕ ਸਾਨੂੰ ਤਰਪਾਲਾਂ ਮਿਲੀਆਂ ਨੇ, ਪਸ਼ੂਆਂ ਦਾ ਚਾਰਾ ਵਗੈਰਾ ਮਿਲਿਆ ਆ, ਇਹ ਚੀਜ਼ਾਂ ਮਿਲ ਰਹੀਆਂ ਆ, ਮੈਡੀਕਲ ਸਹੂਲਤਾਂ ਮਿਲ ਰਹੀਆਂ ਨੇ ਸਾਨੂੰ। ਉਮੀਦ ਕਰਦੇ ਹਾਂ ਵੀ ਹੋਰ ਵੀ ਮਿਲੂਗੀਆਂ ਅੱਗੇ ਅੱਗੇ ਜੋ ਹਾਲਾਤ ਨੇ। ਹਾਂਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਪ੍ਰਸ਼ਾਸਨ ਤੋਂ ਸਾਨੂੰ ਫਿਲਹਾਲ ਤਾਂ ਜੇ ਅਸੀਂ ਮੰਗ ਸੋਚੀਏ ਤਾਂ ਮੰਗ ਸਾਨੂੰ ਇਹੀ ਆ ਵੀ ਜਿਹੜੇ ਸਾਡੇ ਕੱਚੇ ਮਕਾਨ ਆ, ਇਹਨਾਂ ਨੂੰ ਪੱਕਾ ਕਰਨ ਦੀ ਮੰਗ ਅਸੀਂ ਰੱਖਦੇ ਹਾਂ।
ਬਾਕੀ ਫੈਸਿਲਿਟੀਜ਼ ਤਾਂ ਸਰਕਾਰ ਵੱਲੋਂ ਮਿਲ ਰਹੀਆਂ ਨੇ, ਸਰਕਾਰ ਨੂੰ ਵੀ ਪਤਾ ਹੀ ਹੈ ਜੋ ਉਹਨਾਂ ਦੀਆਂ ਬਣਦੀਆਂ ਆ, ਹਨਾ। ਅਸੀਂ ਆਪਣੇ ਵੱਲੋਂ ਜੇ ਤੁਸੀਂ ਸਾਡੇ ਤੋਂ ਪੁੱਛੋ, ਅਸੀਂ ਇਹੀ ਚਾਹਾਂਗੇ ਕਿ ਸਾਡੇ ਮਕਾਨ ਪੱਕੇ ਕਰ ਦਿੱਤੇ ਜਾਣੇ ਚਾਹੀਦੇ ਆ ਔਰ ਜੋ ਫਲੱਡ ਵਗੈਰਾ ਵਾ ਉਹਦੀ ਪੱਕੀ ਇੰਤਜ਼ਾਮ ਕਰ ਦੇਣਾ ਦਿੱਤਾ ਚਾਹੀਦਾ ਆ, ਵੀ ਜਿਹੜਾ ਬੰਨ ਵਗੈਰਾ ਆ ਉਹਨੂੰ ਪੱਕੀ ਤਰ੍ਹਾਂ ਬੰਨ ਦੇਣਾ ਚਾਹੀਦਾ। ਇਹੀ ਮੰਗ ਕਰਾਂਗੇ ਤਾਂ ਕਿ ਅਸੀਂ ਫਲੱਡ ਵਗੈਰਾ ਤੋਂ ਬਚ ਸਕੀਏ।
ਤੇ ਉਰੇ ਜੋ ਮੌਜੂਦਾ ਸਰਪੰਚ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਹੋਣ ਦੀ ਕੀ ਹੋਈ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਵੱਲੋਂ, ਸਾਡੇ ਆਹ ਆਹ ਪ੍ਰੋਬਲਮ ਆ ਰਹੀ ਆ, ਜੋ ਸਾਡੇ ਹਾਲਾਤ ਨੇ ਇਸ ਤਰ੍ਹਾਂ ਦੇ, ਉਹਨਾਂ ਨੇ ਕੁਝ ਕੀਤਾ ਤੁਹਾਡੇ ਬਾਰੇ?
ਹਾਂਜੀ। ਸਰਪੰਚ ਸਾਹਿਬ ਸਾਡੇ ਪਿੰਡ ਦੇ ਬਹੁਤ ਵਧੀਆ ਨੇ, ਨਵੇਂ ਸਰਪੰਚ ਬਣੇ ਨੇ। ਇਹਨਾਂ ਨੇ ਸਾਨੂੰ ਫੈਸਿਲਿਟੀਜ਼ ਵੀ ਦਵਾਈਆਂ ਨੇ ਔਰ ਸਾਡੀ ਗੱਲਬਾਤ ਵੀ ਸੁਣਦੇ ਆ। ਅਸੀਂ ਕਰੀਦੀ ਵੀ ਆ ਗੱਲਬਾਤ ਔਰ ਸਾਡੀ ਗੱਲਬਾਤ ਸੁਣਦੇ ਵੀ ਆ। ਬਹੁਤ ਵਧੀਆ ਨੇ ਸਾਡੇ ਪਿੰਡ ਦੇ ਸਰਪੰਚ ਸਾਹਿਬ, ਕੁਲਵਿੰਦਰ ਕੌਰ ਨਾਮ ਹੈ ਉਹਨਾਂ ਦਾ।
ਠੀਕ ਹੈ, thank you.
ਹਾਂਜੀ, ਬਹੁਤ ਵਧੀਆ, thank you.
ਮਤਲਬ ਕਿਆ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਗੁਰਮੇਲ ਕੌਰ।
ਤੇ ਆ ਪਿੰਡ ਕਿਹੜਾ ਬਾਈ ਹੈ?
ਪਿੰਡ ਭੋਲੇਵਾਲ ਕਦੀਮ।
ਤੇ ਜਿਹੜੀਆਂ ਛੱਤਾਂ ਚੋਂਦੀਆਂ ਪਈਆਂ ਨੇ, ਮੀਂਹ ਪਿਆ ਸੀਗਾ, ਬਹੁਤ ਬੁਰਾ ਹਾਲ ਆ ਇਸ ਪਿੰਡ ਦਾ। ਕਿੰਨੇ ਕੁ ਘਰ ਐਸੇ ਹੋਰ ਹੈਗੇ ਨੇ ਜਿਹੜੇ ਬਹੁਤ ਬੁਰੇ ਹਾਲ ਨੇ?
ਘਰ ਸਾਰੇ ਜਿਹੜੇ ਹੁਣ ਤਾਂ ਦੇਖ ਹੀ ਲੈਣੇ ਆ, ਪਤਾ ਜਿੰਨੇ ਕਿਹਾ ਕਿ 20 22 ਹੋਈ ਜਾਣੇ।
20 22 ਘਰ ਐਸੇ ਹੈਗੇ ਨੇ?
ਹਾਂਜੀ, ਹੋ ਹੀ ਜਾਣੇ।
ਤੇ ਕੋਈ ਆ ਕੇ ਉਹਨਾਂ ਨੇ ਇਹ ਨਹੀਂ ਦੇਖਿਆ ਹੈਗਾ, ਸਾਡੇ ਘਰ ਪਿੰਡ ਦੇ ਵਿੱਚ ਵੜ ਕੇ ਨਹੀਂ ਦੇਖਿਆ ਹੈਗਾ, ਜਿਨ੍ਹਾਂ ਦੇ ਬਹੁਤ ਜ਼ਿਆਦਾ ਚੋਂਦੇ ਪਏ ਨੇ, ਸੌਣ ਦੀ ਵੀ ਦਿੱਕਤ ਆ ਰਹੀ ਆ?
ਹਜੇ ਤਾਂ
ਰਾਤ ਨੂੰ ਕਿਵੇਂ ਸੌਂਦੇ ਹੋ ਫਿਰ?
ਆਹ ਤਾਂ ਤਰਪਾਲ ਪਾਈ ਬਾਹਰ ਪੈ ਜਾਂਦੇ ਨੇ।
ਇਹ ਬਾਹਰ ਪਾਈ ਪਏ ਨੇ?
ਹਾਂਜੀ।
ਕਿੰਨੀ ਕੁ ਦਿੱਕਤ ਆ ਰਹੀ ਹੈ?
ਦਿੱਕਤ ਤਾਂ ਹੈ ਹੀ ਆ, ਦੇਖ ਲਓ ਸਾਰਾ ਲੀੜਾ ਕੱਪੜਾ ਇਕੱਠਾ ਕਰਕੇ ਬੰਨ੍ਹ ਕੇ ਰੱਖਿਆ ਪਿਆ ਵਾ। ਬਾਹਰ ਪੈਂਦੇ ਨਿਆਣੇ।
ਕਿੰਨੇ ਪਰਿਵਾਰ ਨੇ ਇਸ ਘਰ ਦੇ ਵਿੱਚ?
ਪਰਿਵਾਰ ਹੈਗੇ ਆ ਪੰਜ ਜੀ ਆ ਇਹ, ਪੰਜ ਜੀ ਆ।
ਕੀ ਕਰਦੇ ਕੀ ਨੇ, ਕੰਮ ਕਾਰ ਕੀ ਹੈ ਇਹਨਾਂ ਦਾ?
ਕੰਮ ਦਿਹਾੜੀ ਜੋਤ।
ਦਿਹਾੜੀ ਹੋ ਗਈ ਹੈ, ਜਿੰਨਾ ਕੁ ਕਮਾਇਆ ਉਨਾ ਕੁ ਖਾ ਲਿਆ।
ਹਾਂਜੀ, ਓਨਾ ਕੁ ਖਾ ਲੈਂਦੇ।
ਤੇ ਹੁਣ ਤੁਹਾਨੂੰ ਉਰੇ ਪ੍ਰਸ਼ਾਸਨ ਆਇਆ ਸੀ, ਤਰਪਾਲਾਂ ਵੰਡ ਕੇ ਗਿਆ ਵਾ, ਤੁਹਾਨੂੰ ਤਰਪਾਲ ਮਿਲੀ ਹੈ ਨਹੀਂ ਮਿਲੀ ਹਲੇ?
ਹਾਂਜੀ, ਮਿਲ ਗਈ ਤਰਪਾਲ।
ਮਿਲ ਗਈ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਜਿਵੇਂ ਤਰਪਾਲਾਂ ਵੰਡਦੇ ਪਏ ਆ, ਰਾਸ਼ਨ ਵੰਡਦੇ ਪਏ ਨੇ, ਮੈਡੀਕਲ ਟੀਮ ਪਹੁੰਚੀ ਹੈ ਤੁਹਾਡੇ ਕੋਲ?
ਮੈਡੀਕਲ ਵਾਲੇ ਤਾਂ ਹਜੇ ਆਏ ਨਹੀਂ, ਕਹਿੰਦੇ ਆ ਆਉਣਾ, ਕਹਿੰਦੇ ਆ ਹੁਣ ਆਉਣਾ।
ਹਲੇ ਆਏ ਨਹੀਂ ਹੈ?
ਆਏ ਨਹੀਂ ਹਜੇ, ਸਾਨੂੰ ਹੁਣੇ ਉਹਨਾਂ ਨੇ ਕਿਹਾ ਸੀ ਆਉਣੇ।
ਕੋਈ ਦਿੱਕਤ ਪਰੇਸ਼ਾਨੀ ਹੈ ਪਿੰਡ ਦੇ ਵਿੱਚ ਐਸੀ, ਕੋਈ ਬਿਮਾਰ ਹੋਵੇ ਜਾਂ ਮੀਂਹ ਕਣੀ ਕਰਕੇ ਜਾਂ ਪ੍ਰੋਬਲਮ ਆ ਗਈ ਹੋਵੇ?
ਨਹੀਂ ਕਣੀ ਜਾਂ ਦਿੱਕਤ ਕਾਸੇ ਦੀ ਨਹੀਂ ਗੀ ਸਾਡੇ।
ਪ੍ਰੋਬਲਮ ਨਹੀਂ ਹੈ, ਸਿਰਫ ਇਹੀ ਪ੍ਰੋਬਲਮ ਆ ਛੱਤਾਂ ਚੋਂਦੀਆਂ ਨੇ।
ਹਾਂਜੀ, ਸੱਤਾਂ ਹੀ ਜਾਂਦੇ।
ਜਿਵੇਂ ਦੇਖਿਆ ਜਾਂਦਾ ਮਾਤਾ ਜੀ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਚੀਜ਼ ਨਹੀਂ ਮਿਲਦੀ ਪਈ ਹੈਗੀ, ਜਿਹਨੂੰ ਨਹੀਂ ਲੋੜ ਹੈਗੀ ਉਹਨੂੰ ਚੀਜ਼ ਮਿਲਦੀ ਪਈ ਹੈ, ਕਾਰਨ ਕੀ ਹੈ ਇਹ?
ਕੀ ਪਤਾ ਭਾਜੀ ਕੀ ਕਾਰਨ ਆ ਉਹਦਾ। ਆਲੋ ਆਲਾ ਜਿਹੜੇ ਆ ਉਹ ਕਹਿ ਦਿੰਦੇ ਵੀ ਸਾਡੇ ਜ਼ਿਆਦਾ ਵਿਗੜਿਆ ਵਾ, ਇੱਧਰ ਘੱਟ ਵਿਗੜਿਆ ਵਾ। ਉਹ ਸਾਡੇ ਪਿੰਡ ਤੋਂ ਉੱਧਰ ਆ ਜਿਹੜਾ ਪਿੰਡ, ਉਹ ਰੋਕ ਲੈਂਦੇ।
ਅੱਛਾ, ਪਿੱਛੋਂ ਹੀ ਰੋਕ ਲੈਂਦੇ ਨੇ?
ਹਾਂਜੀ।
ਇੱਧਰ ਪਿੰਡ, ਇੱਧਰਲੇ ਪਾਸੇ ਆਣ ਹੀ ਨਹੀਂ ਦਿੰਦੇ ਹੈਗੇ।
ਹਾਂਜੀ, ਤੇ ਜਾ ਕੇ ਲੈ ਕੇ ਆਏ ਸੀ ਅੱਜ।
ਅੱਛਾ ਜੀ।
ਹਾਂਜੀ।
ਜਾ ਕੇ ਲੈ ਕੇ ਆਏ ਹੋ ਤੁਸੀਂ?
ਹਾਂਜੀ।
ਤੇ ਕੀ ਮੰਗ ਕੀ ਕਰਦੇ ਹੋ ਸਰਕਾਰਾਂ ਕੋਲ, ਕੀ ਕਹਿਣਾ ਚਾਹੋਗੇ ਤੁਸੀਂ?
ਮੰਗ ਤਾਂ ਸਾਡੀ ਕੋਈ ਨਹੀਂ ਗੀ।
ਕੱਟਮਾਰ।
ਹਾਂਜੀ ਬਾਬਾ ਜੀ, ਅੱਜ ਤੁਸੀਂ ਲੰਗਰ ਲਗਾਇਆ ਹੈਗਾ ਆ, ਇਹ ਕਿਸ ਤਰ੍ਹਾਂ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਤਲੁਜ ਦਰਿਆ ਦੇ ਪਾਣੀ ਦਾ ਪੱਧਰ ਬਹੁਤ ਉੱਚਾ ਹੋ ਚੁੱਕਾ ਸੀ, ਜੋ ਕਿ ਜੋ ਦਰਿਆਵਾਂ ਦੇ ਕੰਢਿਆਂ ਤੇ ਸੰਗਤਾਂ ਰਹਿੰਦੀਆਂ ਜਾਂ ਜਿਨ੍ਹਾਂ ਦੇ ਜ਼ਮੀਨ ਵਿੱਚ ਸੀ, ਘਰ ਵਿੱਚ ਬਣੇ ਹੋਏ ਸੀ, ਉਹ ਜਿਹੜਾ ਕੱਲ ਪਾਣੀ ਆਇਆ ਉਹਦੇ ਨਾਲ ਜਿਹੜਾ ਬਹੁਤ ਨੁਕਸਾਨ ਹੋਇਆ ਵੱਡੇ ਪੱਧਰ ਦੇ ਉੱਤੇ। ਜਿੱਥੇ ਝੋਨੇ ਦਾ, ਫਸਲਾਂ ਦਾ ਨੁਕਸਾਨ ਹੋਇਆ, ਉੱਥੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ। ਤੇ ਇਹ ਜਿੱਥੇ ਤੁਸੀਂ ਖੜੇ ਆ ਪਿੰਡ ਆਲੋਵਾਲ ਹੈ, ਇਸ ਪਿੰਡ ਦੇ ਵਿੱਚ ਵੀ ਜਿਹੜਾ 2000 ਏਕੜ ਜਿਹੜਾ ਜ਼ਮੀਨ ਹੈ ਪਾਣੀ ਦੇ ਵਿੱਚ ਝੋਨਾ ਜਿਹੜਾ ਡੁੱਬ ਗਿਆ। ਤਿਆਰ ਸੀ ਸਾਰਾ, ਜਿਹੜਾ 20 ਦਿਨਾਂ ਤੱਕ ਵੱਢਣ ਵਾਲਾ ਸੀ, ਤੇ ਉਹ ਸਾਰਾ ਵੱਡਾ ਨੁਕਸਾਨ ਹੋਇਆ। ਤੇ ਜਿੱਥੇ ਨੁਕਸਾਨ ਹੋਇਆ ਉੱਥੇ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ, ਉੱਥੇ ਉਹਨਾਂ ਕੋਲ ਕੋਈ ਵੀ ਭੱਠੀਆਂ, ਚੁੱਲ੍ਹੇ ਵੀ ਜਿਹੜੇ ਉਹਨਾਂ ਦੇ ਪਾਣੀ ਵਿੱਚ ਖਰਾਬ ਹੋ ਗਏ ਤੇ ਕੋਈ ਸਾਧਨ ਨਹੀਂ ਸੀ। ਅੱਜ ਉਹਨਾਂ ਵਾਸਤੇ ਗੁਰਦੁਆਰਾ ਸਾਹਿਬ ਤੋਂ ਜਦੋਂ ਦਾ ਕੱਲ ਪਰਸੋਂ ਤੋਂ ਪਾਣੀ ਦਾ ਇਹ ਵਧਿਆ ਹੋਇਆ ਪੱਧਰ, ਉਦੋਂ ਤੋਂ ਹੀ ਲੰਗਰ ਚੱਲ ਰਹੇ ਹਨ। ਪਿੰਡ ਆਲੋਵਾਲ ਜਿੰਨੇ ਵੀ ਬੰਨ੍ਹ ਦੇ ਉੱਤੇ ਜਿੱਥੇ ਤੱਕ ਸੰਗਤਾਂ ਬੈਠੀਆਂ, ਉੱਥੇ ਤੱਕ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ। ਸੋ ਅੱਜ ਵੀ ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸੰਤ ਬਾਬਾ ਜਰਨੈਲ ਸਿੰਘ ਵੱਲੋਂ ਭਾਵੇਂ ਪਾਣੀ ਦਾ ਪੱਧਰ ਥੋੜਾ ਨੀਵਾਂ ਹੋਇਆ, ਫਿਰ ਵੀ ਅਜੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਪੂਰੀ ਤਰ੍ਹਾਂ ਸੁੱਕਾ ਨਹੀਂ। ਫਿਰ ਵੀ ਸੰਗਤ ਨੇ ਕਿਹਾ ਸੀ ਵੀ ਕੋਈ ਨਹੀਂ ਬਾਬਾ ਜੀ, ਹੁਣ ਇਹ ਠੀਕ ਹੈ ਵੀ ਲੋੜ ਨਹੀਂ ਹੈਗੀ, ਪਰ ਫਿਰ ਵੀ ਅਸੀਂ ਜਿੱਥੇ ਜਿੱਥੇ ਨਹੀਂ ਪਹੁੰਚ ਸਕਿਆ ਲੰਗਰ, ਉੱਥੇ ਘਰਾਂ ਦੇ ਵਿੱਚ ਲੰਗਰ ਪਹੁੰਚਾ ਰਹੇ ਹਾਂ, ਤਾਂ ਜੋ ਸਾਰੇ ਜਣੇ ਭਾਵੇਂ ਕੁਦਰਤ ਦੀ ਮਾਰ ਤਾਂ ਪੈ ਗਈ ਹੈ, ਪਰ ਜਿੰਨੀ ਕੁ ਆਪਾਂ ਸੇਵਾ ਕਰ ਸਕਦੇ ਹਾਂ, ਸਮਾਜ ਪ੍ਰਤੀ ਸਾਡਾ ਜਿੰਨੇ ਫਰਜ਼ ਬਣਦੇ ਅਸੀਂ ਉਹ ਨਿਭਾ ਰਹੇ ਹਾਂ। ਆਸ ਕਰਦੇ ਹਾਂ ਕਿ ਪਾਤਸ਼ਾਹ ਤੰਦਰੁਸਤੀ ਬਖਸ਼ੇ ਤੇ ਇਹ ਇਹੋ ਜਿਹਾ ਸਮਾਂ ਨਾ ਬਣੇ, ਤਾਂ ਜੋ ਆਉਣ ਵਾਲੇ ਭਵਿੱਖ ਦੇ ਵਿੱਚ ਸਾਨੂੰ ਇਹਨਾਂ ਕਠਿਨਾਈਆਂ ਦਾ ਸਾਹਮਣਾ ਨਾ ਕਰਨਾ ਪਵੇ।
ਬਾਬਾ ਜੀ, ਜੇ ਦੇਖਿਆ ਜਾਵੇ 5 ਸਾਲ ਦੇ ਵਿੱਚ ਤਿੰਨ ਵਾਰੀ ਇਸ ਤਰ੍ਹਾਂ ਦਾ ਆਪਾਂ ਨੂੰ ਮੁਸ਼ਕਲ ਆ ਚੁੱਕੀ ਆ, ਤੇ ਇਹਦੇ ਬਾਰੇ ਸਰਕਾਰ ਨੇ ਕੋਈ ਸਾਰ ਨਹੀਂ ਲਈ ਹੈਗੀ।
ਦੇਖੋ ਜੀ, ਬੇਨਤੀ ਹੈ ਵੀ ਇਹ ਕੁਦਰਤੀ ਆਫਤਾਂ ਆ। ਹਾਂ, ਸਰਕਾਰ ਦੀ ਇਹ ਅਸੀਂ ਨਲਾਇਕੀ ਸਮਝਦੇ ਹਾਂ ਵੀ ਜਦੋਂ ਸਾਨੂੰ ਪਤਾ ਸੀ ਵੀ ਕੁਦਰਤ ਦੀ ਆਫਤ ਆ ਰਹੀ ਹੈ, ਬੱਦਲ ਬਾਰੋ-ਬਾਰ ਮੀਂਹ ਪੈ ਰਿਹਾ, ਵੀ ਜੇਕਰ ਇਸੀ ਪਾਣੀ ਨੂੰ ਥੋੜਾ ਥੋੜਾ ਕਰਕੇ ਪਹਿਲਾਂ ਛੱਡੀ ਜਾਂਦੇ, ਇੱਕਦਮ ਛੱਡਣ ਦੀ ਬਜਾਏ ਥੋੜਾ ਥੋੜਾ ਛੱਡਿਆ ਹੁੰਦਾ ਤੇ ਐਡਾ ਵੱਡਾ ਨੁਕਸਾਨ ਨਾ ਹੁੰਦਾ। ਇੱਥੇ ਅਸੀਂ ਕੁਝ ਕਵਾਂਗੇ ਵੀ ਸਰਕਾਰ ਦੀ ਇਹ ਨਲਾਇਕੀ ਹੈ ਵੀ ਉਹਨਾਂ ਨੂੰ ਵਾਤਾਵਰਨ ਨੂੰ ਦੇਖਣਾ ਚਾਹੀਦਾ ਸੀ, ਵੈਦਰ ਦੇ ਅਨੁਸਾਰ ਸਾਰੇ ਕੰਮ ਕਰਨੇ ਚਾਹੀਦੇ ਸੀ। ਭਾਵੇਂ ਇਹ ਕੁਦਰਤੀ ਆਫਤ ਦੇ ਨਾਲ ਨੁਕਸਾਨ ਹੋਇਆ, ਫਿਰ ਵੀ ਇਹਦੇ ਵਿੱਚ ਸਰਕਾਰ ਦੀ ਬਹੁਤ ਸਾਡੀ ਵੱਡੀ ਨਲਾਇਕੀ ਆ। ਅਸੀਂ ਇਹੀ ਚਾਹੁੰਦੇ ਹਾਂ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਇਹੋ ਜਿਹਾ ਨੁਕਸਾਨ ਨਾ ਹੋਵੇ। ਸਮੇਂ ਦੀਆਂ ਜਿਹੜੀਆਂ ਸਰਕਾਰਾਂ ਆ, ਜ਼ਿੰਮੇਵਾਰ ਬੰਦੇ ਜਿਹੜੇ, ਉਹਨਾਂ ਨੂੰ ਇਹ ਪਹਿਲਾਂ ਦੇਖਣਾ ਚਾਹੀਦਾ ਤੇ ਮੌਕੇ ਤੇ ਜਾ ਕੇ ਨਹੀਂ, ਉਹ ਪਹਿਲਾਂ ਹੀ ਜਿਹੜਾ ਪਾਣੀ ਨੂੰ ਜੇ ਛੱਡਣ ਦੀ ਲੋੜ ਪਵੇ। ਦੇਖੋ, ਦਰਿਆਵਾਂ ਦੀ ਕੋਈ ਸਫਾਈ ਨਹੀਂ, ਜੇ ਦਰਿਆਵਾਂ ਦੀ ਸਫਾਈ ਵੀ ਹੁੰਦੀ ਫਿਰ ਵੀ ਪਾਣੀ ਆਪਣੇ ਦਾਇਰੇ ਵਿੱਚ ਤੁਰਿਆ ਜਾਂਦਾ। ਅੰਦਰਲੇ ਪਾਸੇ ਬੜੀਆਂ ਢਿੱਗਾਂ ਲੱਗੀਆਂ, ਰੇਤੇ ਦੇ ਢੇਰ ਲੱਗੇ ਹੋਏ ਆ, ਜਿਹਦੇ ਕਰਕੇ ਪਾਣੀ ਇੱਕਦਮ ਸਾਰਾ ਖੇਤਾਂ ਦੇ ਵਿੱਚ ਆ ਕੇ ਵੜ ਗਿਆ। ਤੇ ਅਸੀਂ ਆਉਣ ਵਾਲੇ ਸਮੇਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਭਾਈ ਜਦੋਂ ਵੀ ਇਦਾਂ ਦਾ ਸਮਾਂ ਆਉਂਦਾ, ਇਹ ਆਉਣਾ ਹੀ ਆ, ਕਿਉਂਕਿ ਅਸੀਂ ਦਰਿਆਵਾਂ ਵਿੱਚ ਬੈਠੇ ਆ, ਦਰਿਆਵਾਂ 'ਚ ਪਾਣੀ ਆਉਣਾ ਹੀ ਆਉਣਾ ਆ, ਪਰ ਜੇ ਪਾਣੀ ਸਮੇਂ ਅਨੁਸਾਰ ਥੋੜਾ ਥੋੜਾ ਕਰਕੇ ਛੱਡਿਆ ਜਾਂਦਾ ਤੇ ਇਹ ਵੱਡਾ ਨੁਕਸਾਨ ਨਾ ਹੁੰਦਾ।
ਹਾਂਜੀ, ਤੇ ਜੇ ਦੇਖਿਆ ਜਾਵੇ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਾਫੀ ਸਮਾਂ ਪਿੱਛੇ ਹੋ ਸਕਦਾ ਹੈ।
ਦੇਖੋ ਜੀ, ਇਹ ਜਿਹੜਾ ਹੁਣ ਘਾਟਾ ਪਿਆ, ਜਿਹੜੀਆਂ ਫਸਲਾਂ ਖਰਾਬ ਹੋ ਗਈਆਂ, ਇਹਦੇ ਵਿੱਚ ਗੁਰਦੁਆਰਾ ਸਾਹਿਬ ਦਾ ਤਕਰੀਬਨ 150-200 ਕਿੱਲਾ ਜਿਹੜਾ ਝੋਨਾ ਆ, ਇਹ ਫਸਲ ਸੀ, ਝੋਨਾ ਸੀ, ਪੱਠਾ ਹਰਾ ਚਾਰਾ ਸੀ, ਸਾਰਾ ਬਰਬਾਦ ਹੋ ਗਿਆ, ਖਤਮ ਹੋ ਗਿਆ। ਇਹ ਜਿਹੜਾ ਲੱਖਾਂ ਰੁਪਈਆਂ ਦੀ ਭਰਪਾਈ ਅਸੀਂ ਕਿੱਥੋਂ ਹੋਊਗੀ ਇੰਨੀ ਛੇਤੀ? ਇਹ ਤਾਂ ਬੜਾ ਔਖਾ ਹੈ ਉੱਠਣਾ। ਤੇ ਪਰ ਫਿਰ ਵੀ ਸਾਡੇ ਜੋ ਲੋਕ ਜਿਹੜੇ ਹਾਂ ਬਿਲਕੁਲ ਜੀ, ਘਰ ਤੁਹਾਡੇ ਸਾਹਮਣੇ ਆ, ਦੇਖੋ ਪਾਣੀ ਦੇ ਵਿੱਚ ਆ, ਪਾਣੀ ਹੁਣ ਉਤਰਿਆ ਆ।
ਇਸ ਤਰ੍ਹਾਂ ਕਈਆਂ ਦੇ ਘਰ ਵੀ ਵਿੱਚ ਡੁੱਬ ਚੁੱਕੇ ਹਨ।
ਰਾਤ ਸਾਰਾ ਪਾਣੀ ਇਹ ਘਰਾਂ ਦੇ ਵਿੱਚ ਵੜਿਆ ਹੋਇਆ ਸੀ, ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਇੱਕ ਦੋ ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਉੱਤੋਂ ਛੱਤਾਂ ਚੋ ਰਹੀਆਂ ਬੜੀਆਂ। ਪ੍ਰਸ਼ਾਸਨ ਆਇਆ ਆ, ਭਾਵੇਂ ਉਹਨਾਂ ਨੇ ਪ੍ਰਸ਼ਾਸਨ ਆਪਣੇ ਵੱਲੋਂ ਮੈਡੀਕਲ ਸਹੂਲਤਾਂ ਲੈ ਕੇ ਸਾਰੇ ਡਾਕਟਰ ਸਾਹਿਬਾਨ ਬੈਠੇ ਆ ਕੇ, ਲੋੜਵੰਦ ਮਰੀਜ਼ ਆਉਂਦੇ ਆ ਜਿਨ੍ਹਾਂ ਦੇ ਪਸ਼ੂ ਢਿੱਲੇ ਹੋ ਗਏ ਪਾਣੀ ਵਿੱਚ। ਰਾਤ ਜਿਵੇਂ ਬਰਸਾਤ ਪੈਂਦੀ ਰਹੀ, ਪਸ਼ੂ ਸਾਰੇ ਬਾਹਰ ਸੜਕ ਤੇ ਖੜੇ ਰਹੇ, ਉਹ ਪਾਣੀ ਵਿੱਚ ਭਿੱਜ ਕੇ ਬਿਮਾਰ ਹੋ ਗਿਆ, ਮੀਂਹ ਦੇ ਵਿੱਚ ਭਿੱਜ ਕੇ। ਉਹਨਾਂ ਵਾਸਤੇ ਵੀ ਡਾਕਟਰ ਸਰਕਾਰ ਵੱਲੋਂ ਆਏ ਆ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਆ। ਪਰ ਅਸੀਂ ਕਹਿੰਦੇ ਵੀ ਜੇਕਰ ਇਹ ਸਮੇਂ ਤੋਂ ਪਹਿਲਾਂ ਅਲਰਟ ਕੀਤਾ ਜਾਂਦਾ ਔਰ ਇਹ ਪਾਣੀ ਨੂੰ ਸਮੇਂ ਅਨੁਸਾਰ ਥੋੜਾ ਥੋੜਾ ਕਰਕੇ ਛੱਡਿਆ ਜਾਂਦਾ ਤੇ ਅੱਜ ਐਡਾ ਵੱਡਾ ਨੁਕਸਾਨ ਨਾ ਹੁੰਦਾ।
ਉੱਦਾਂ ਵੈਸੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ 5 ਕਰੋੜ ਰੁਪਈਆ ਇਸ ਕੰਮ ਲਈ ਦੇ ਦਿੱਤਾ ਗਿਆ ਆ, ਤੇ ਉਹ ਕਿੱਥੇ ਗਿਆ?
ਅਰੇ ਦੇਖੋ ਜੀ, 5 ਕਰੋੜ ਰੁਪਈਆ ਨਾਲ ਕੀ ਕਰੂਗੀ ਸਰਕਾਰ? ਮੈਂ ਬੇਨਤੀ ਕਰਦਾ ਵੀ ਜੇ ਮੇਰਾ ਹੀ 1.5 ਪੌਣੇ 200 ਕਿੱਲਾ ਜਿਹੜਾ 150 ਕਿੱਲੇ ਦੇ ਕਰੀਬ ਝੋਨਾ ਖਤਮ ਹੋ ਗਿਆ ਤੇ 70,000 ਰੁਪਈਆ, 60,000 ਦਾ ਖੇਤ ਨਿਕਲਦਾ, 1.25 ਕਰੋੜ ਦਾ ਮੇਰਾ ਇਕੱਲੇ ਦਾ ਨੁਕਸਾਨ ਹੋ ਗਿਆ ਤੇ 5 ਕਰੋੜ ਕਿੰਨਿਆਂ ਕੁ ਲੋਕਾਂ 'ਚ ਵੰਡਾਂਗੇ?
ਬੰਨ ਪੱਕੇ ਕਰਨ ਵਾਸਤੇ।
ਅਜੇ ਬੰਨ 5 ਕਰੋੜ ਨਾਲ ਕਿੰਨਾ ਕੁ ਬੰਨ ਪੱਕਾ ਹੋ ਜਾਊਗਾ ਦੱਸੋ? ਬੇਨਤੀ ਆ ਵੀ ਇਸ ਨੂੰ 5 ਕਰੋੜ ਨਾਲ ਕੁਝ ਨਹੀਂ ਬਣਨਾ ਤੇ 500 ਕਰੋੜ ਦੇ ਨਾਲ ਵੀ ਜਿਹੜੇ ਬੰਨ ਪੱਕੇ ਨਹੀਂ ਹੋ ਸਕਦੇ। ਪਰ ਮੈਂ ਕਹਿੰਦਾ ਬੰਨ ਪੱਕੇ ਕਰਨ ਦੀ ਬਜਾਏ ਜੇ ਤੁਸੀਂ ਪਾਣੀ ਨੂੰ ਸਹੀ ਤਰੀਕੇ ਨਾਲ ਛੱਡੋ, ਇਹਦੀ ਵਰਤੋਂ ਕਰੋ ਤੇ ਬੰਨ ਟੁੱਟਣੇ ਨਹੀਂ, ਕਿਉਂਕਿ ਇਹ ਬੰਨ ਟੁੱਟਣ ਦਾ ਕਾਰਨ ਹੈ ਵੀ ਤੁਸੀਂ ਇੱਕਦਮ ਜਦ ਕਿ 50,000 ਤੁਸੀਂ ਪਾਣੀ ਛੱਡਣਾ ਸੀ, 1 ਲੱਖ ਕਿਊਸਕ ਪਾਣੀ ਛੱਡ ਦਿੱਤਾ, ਬੰਨ ਤੇ ਆਪੇ ਟੁੱਟਣੇ ਟੁੱਟਣੇ ਸੀ। ਇਸ ਕਰਕੇ ਪਾਣੀ ਨੂੰ ਜਿਹੜਾ ਪਿੱਛੋਂ ਸਮੇਂ ਦੇ ਵਿੱਚ ਦੌਰਾਨ ਜੇ ਸਾਨੂੰ ਪਤਾ ਮੌਸਮ ਖਰਾਬ ਹੋ ਰਿਹਾ, ਵੈਦਰ ਜਿਹੜਾ ਇਸ ਵੇਲੇ ਖਰਾਬ ਹੈ, ਤੇ ਉਸ ਪਾਣੀ ਨੂੰ ਪਹਿਲਾਂ ਸਮੇਂ ਤੋਂ ਛੱਡ ਦਿਓ ਥੋੜਾ ਵੀ ਉੱਤੇ ਵੈਦਰ ਖਰਾਬ ਹੈ, ਭਰ ਜਾਊਗਾ ਫਿਰ। ਇਸ ਕਰਕੇ ਇਹ ਜਿਹੜੀਆਂ ਬੰਨ ਦੀ ਪੱਕੇ ਕਰਨ ਦੀਆਂ ਗੱਲਾਂ ਇਹ ਜੇ ਬਹੁਤ ਲੰਬਾ ਸਮਾਂ ਹੈ, ਇਹਨੂੰ ਰਾਤੋਂ ਰਾਤ ਨਹੀਂ ਹੋ ਸਕਦੇ। ਅਸੀਂ ਕਹਿੰਦੇ ਬੰਨ ਪੱਕੇ ਕਰਨ ਦੀ ਬਜਾਏ ਰਿਪੇਅਰ ਟਾਈਮ ਨਾਲ ਕਰ ਦਿੰਦੇ, ਉਸ ਸਮੇਂ ਪਹੁੰਚਦੇ ਬੰਦੇ ਤੇ ਹੋ ਸਕਦਾ ਇਹ ਐਡਾ ਵੱਡਾ ਜਿਹੜਾ ਨੁਕਸਾਨ ਨਾ ਹੁੰਦਾ ਦੇਸ਼ ਦਾ।
ਧੰਨਵਾਦ।